ਹਾਂਜੀ ਦੋਸਤੋ, ਭੰਗੂ ਪ੍ਰੋਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਜੀ, ਸੁਰਖ ਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ।
ਹੋਰ।
100 ਗਜ ਦੇ ਵਿੱਚ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ, ਬਹੁਤ ਹੀ ਖੁੱਲ੍ਹੀ ਡੁੱਲ੍ਹੀ ਜਿਹੜੀ ਆ ਗਲੀ ਆ ਤੇ ਗਲੀ ਨਾਲੋਂ ਕੋਠੀ ਹੈ ਵੀ ਉੱਚੀ।
ਉੱਥੇ ਹੀ ਹੈ।
ਬਣੀ ਵੀ ਨਵੀਂ ਹੈ।
ਮਹੱਲੇ ਦੱਸਦਾ ਤੈਨੂੰ।
ਡਬਲ ਸਟੋਰੀ ਕੋਠੀ ਹੈ।
ਹੋ ਗਿਆ।
ਸੋ ਉੱਪਰ ਵੀ ਇੱਕ ਕਿਚਨ, ਵਾਸ਼ਰੂਮ, ਬੈੱਡਰੂਮ, ਬਾਲਕੋਨੀ ਜਿਹੜੀ ਆ ਬਣੀ ਹੋਈ ਆ। ਬਹੁਤ ਹੀ ਸੋਹਣਾ ਫਰੰਟ ਆ ਤੇ ਬਹੁਤ ਹੀ ਸੋਹਣੇ ਮਟੀਰੀਅਲ ਦੇ ਨਾਲ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਆਸਾਨੀ ਹੋਵੇ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਵੇਚਣਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਰਾਪਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਸੋ ਘਰ ਦੀਆਂ ਤਿੰਨ ਚਾਰ ਫੋਟੋਆਂ ਫਰੰਟ ਤੋਂ ਖਿੱਚ ਕੇ, ਜਿੱਥੋਂ ਪੂਰਾ ਘਰ ਦਿਖਦਾ ਹੋਵੇ, ਮੋਬਾਈਲ ਨੂੰ ਟੇਢਾ ਕਰਕੇ ਸਲੋ ਮੋਸ਼ਨ ਦੇ ਵਿੱਚ ਵੀਡੀਓ ਬਣਾ ਕੇ ਸਾਨੂੰ ਭੇਜੋ ਤੇ ਨਾਲ ਘਰ ਦੀ ਪੂਰੀ ਡਿਟੇਲ ਇੱਕ ਪੇਜ ਦੇ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਕਰਾਂਗੇ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਤੇ ਵੀ ਕੋਈ ਪੈਸਾ ਨਹੀਂ ਲੱਗਦਾ। ਸੋ ਕਿਸੇ ਵੀਰ ਭਰਾ ਦੀ ਮਦਦ ਜ਼ਰੂਰ ਹੋ ਜਾਂਦੀ ਹੈ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। 100 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਕੋਠੀ ਹੈ। ਸੁਰਖ ਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਆ। ਉੱਪਰ ਦੀ ਆਪਾਂ ਗੱਲ ਕਰਦੇ ਸੀ ਤਾਂ ਇੱਕ ਬੈੱਡਰੂਮ ਆ, ਇੱਕ ਕਿਚਨ ਆ,
ਇੱਕ ਕਮਰਾ, ਲੈਟਰਿਨ,
ਬਾਥਰੂਮ ਜਿਹੜਾ ਉੱਪਰ ਬਣਿਆ ਹੋਇਆ। ਰੇਟ ਦੀ ਗੱਲ ਕਰੀਏ ਤਾਂ 32 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਕਰ ਦਾਂਗੇ। ਸੋ ਕੋਠੀ ਪੂਰੀ ਖੁੱਲ੍ਹੀ, ਹਵਾਦਾਰ, ਰੋਸ਼ਨੀਦਾਰ ਜਿਹੜੀ ਆ ਬਣੀ ਹੋਈ ਆ। ਬਹੁਤ ਹੀ ਸੋਹਣੀ ਟਾਇਲਸ ਦਾ ਕੰਮ, ਪੱਥਰ ਦਾ ਕੰਮ, ਤੁਸੀਂ ਦੇਖਿਆ ਕਿ ਫਰਸ਼ ਜਿਹੜਾ ਪੱਥਰ ਦਾ ਲੱਗਿਆ ਹੋਇਆ। ਡੋਰ ਵਿੰਡੋ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਵੀ ਆ। ਵਾਲ ਪੱਟੀ, ਪੀਓਪੀ ਦਾ ਕੰਮ ਜਿਹੜਾ ਬਹੁਤ ਸੋਹਣਾ ਹੋਇਆ।
ਦੇਖੀਏ ਮਾੜੀ ਜਿਹੀ ਉੱਪਰ।
ਦਾ ਕੰਮ ਵੀ ਬਹੁਤ ਸੋਹਣਾ ਹੋਇਆ। ਪੌੜੀਆਂ ਤੇ ਪੱਥਰ ਵੀ ਲੱਗਿਆ ਤੇ ਰੈਲਿੰਗ ਵੀ ਸਟੀਲ ਦੀ ਲੱਗੀ ਹੋਈ ਹੈ। ਤੇ ਆਜੋ ਫਿਰ ਇੱਕ ਝਾਤ ਆਪਾਂ ਮਾਰਦੇ ਹਾਂ ਉੱਪਰ ਵੀ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਭੰਗੂ ਪ੍ਰਾਪਰਟੀ ਬਠਿੰਡਾ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫਾਲੋ ਕਰ ਲਿਓ ਤੇ ਆਪਾਂ ਤੁਹਾਡੇ ਵਾਸਤੇ ਘਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਆਪਾਂ ਗੱਲ ਕਰਦੇ ਸੀ ਉੱਪਰਲੇ ਪੋਰਸ਼ਨ ਦੀ, ਤਾਂ ਉੱਪਰ ਇੱਕ ਰਸੋਈ, ਲੈਟਰਿਨ, ਬਾਥਰੂਮ ਤੇ ਬੈੱਡਰੂਮ ਜਿਹੜਾ ਉੱਪਰ ਬਣਿਆ ਹੋਇਆ। ਅੱਗੇ ਬਾਲਕੋਨੀ ਜਿਹੜੀ ਆ ਉਹ ਬਣੀ ਹੋਈ ਆ। ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ, ਚਾਹੇ ਉਹ ਡੋਰ ਵਿੰਡੋ ਦਾ ਕੰਮ ਹੋਵੇ, ਚਾਹੇ ਉਹ ਇਲੈਕਟ੍ਰੀਸ਼ਨ ਦਾ ਕੰਮ ਹੋਵੇ, ਚਾਹੇ ਵਾਲ ਪੱਟੀ ਦਾ ਕੰਮ ਹੋਵੇ, ਸਾਰੇ ਕੰਮ ਜਿਹੜੇ ਆ ਬਹੁਤ ਵਧੀਆ ਹੋਏ ਵੀ ਆ। ਸੋ ਉੱਪਰ ਵੀ ਆਪਾਂ ਗੱਲ ਕਰਦੇ ਸੀ, ਵਾਸ਼ਰੂਮ ਜਿਹੜਾ ਉਹ ਬਣਿਆ ਹੋਇਆ। ਸੋ ਬੈਕ ਸਾਈਡ ਤੇ ਕਾਫੀ ਜਿਹੜਾ ਖੁੱਲ੍ਹਾ ਡੁੱਲ੍ਹਾ ਵਿਹੜਾ ਹੈਗਾ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸ਼ੁਕਰੀਆ।